ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਮੱਠੀਆਂ, ਕਿਉਂਕਿ ਦਿਨੇ ਨਾ ਬਹੁਤ ਭੁੱਖ ਲੱਗਦੀ ਹੈ, ਕਈ ਵਾਰ ਜੀ ਕਰਦਾ ਕੁਛ ਨਾ ਕੁਛ ਖਾਣ ਨੂੰ ਮਿਲ ਜੇ। ਜੇ ਆਪਾਂ ਮੱਠੀਆਂ ਵਗੈਰਾ ਇੱਕ ਵਾਰ ਬਣਾ ਕੇ ਰੱਖ ਲੈਂਦੇ ਹਾਂ ਤਾਂ ਇਹਨੂੰ ਮਹੀਨੇ ਦੋ ਮਹੀਨਿਆਂ ਵਾਸਤੇ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਆਪਾਂ ਦੇਖੋ ਲੈਤਾ ਜੀ, ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਸਮਾਨ ਲੈਤਾ ਹੈਗਾ ਮੱਠੀਆਂ ਬਣਾਉਣ ਵਾਸਤੇ। ਅੱਜ ਥੋੜ੍ਹੇ ਜਿਹੇ ਬੱਦਲ ਜਿਹੇ ਹੋਏ ਪਏ ਸੀ, ਮੌਸਮ ਵਧੀਆ ਸੀ। ਵੈਸੇ ਤਾਂ ਰੋਟੀਆਂ ਬਣਾਉਣ ਨੂੰ ਵੀ ਜੀ ਨਹੀਂ ਕਰਦਾ, ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ। ਲਓ ਜੀ, ਦੋ ਕੌਲੀਆਂ ਲੈਤੀਆਂ ਆਪਾਂ ਆਟੇ ਦੀਆਂ। ਥੋੜ੍ਹਾ ਜਿਹਾ ਨਾ ਮੇਰੇ ਕੋਲੇ ਮੈਦਾ ਪਿਆ ਸੀ, ਬਸ ਤੁਸੀਂ ਐਂ ਸਮਝੋ ਕਿ ਅੱਧੀ ਕੌਲੀ ਮੈਨੇ ਉਹ ਵੀ ਇਹਦੇ ਵਿੱਚ ਪਾਤਾ। ਦੋਨੇ ਚੀਜ਼ਾਂ ਨੂੰ ਆਪਾਂ ਛਾਣ ਲਿਆ। ਦੇਖੋ ਤੁਸੀਂ, ਛਾਣ ਕੇ ਆਪਾਂ ਇਹ ਕਰ ਲੈਂਦੇ ਹਾਂ ਜੀ ਇਕੱਠਾ। ਲਓ ਜੀ, ਦੋ ਕੌਲੀਆਂ ਹੋ ਗਈਆਂ ਆਪਣੇ। ਇਹ ਥੋੜ੍ਹਾ ਜਿਹਾ ਮੈਦਾ ਮਿਕਸ ਹੈ ਤੇ ਬਾਕੀ ਸਾਰਾ ਆਟਾ ਹੀ ਹੈ। ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਨਾਲ ਨਾ ਬਹੁਤ ਖਸਤਾ ਬਣਦੀਆਂ ਜੋ ਵੀ ਆਪਾਂ ਕੁਛ ਬਣਾਉਂਦੇ ਆਂਗੇ। ਤੇ ਲਓ ਜੀ, ਅੱਧੀ ਕੌਲੀ ਪਾਈ ਆਪਾਂ ਸੂਜੀ ਦੀ ਇਹਦੇ ਵਿੱਚ। ਥੋੜ੍ਹਾ ਜਿਹਾ ਇਹਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਨਾ ਮੇਰੇ ਲਈ ਕੋਕੋਨਟ ਪਾਊਡਰ ਪਿਆ ਸੀ, ਦੋ ਕੁ ਚਮਚੇ ਹੈਗਾ ਸਾਰਾ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇਹਦੇ ਨਾਲ ਟੇਸਟ ਵਧੀਆ ਆਉਂਦਾ। ਤੇ ਇੱਕ ਚਮਚਾ ਪਾਇਆ ਮੈਨੇ ਸੌਂਫ ਦਾ, ਥੋੜ੍ਹੀ ਜਿਹੀ ਮੈਨੇ ਨਾ ਕੁੱਟ ਲਈ ਸੀ, ਕੁੱਟ ਕੇ ਦਰਦਰੀ ਜਿਹੀ ਕਰ ਲਈ ਇਹਨੂੰ, ਤੇ ਉਹਦੇ ਵਿੱਚ ਪਾਈ ਹੈ। ਤੇ ਇੱਕ ਦੋ ਇਲਾਇਚੀਆਂ ਪਾਤੀਆਂ ਸੀ ਮੈਨੇ ਵਿੱਚ ਹੀ, ਉਹ ਵੀ ਇਹਦੇ ਵਿੱਚ ਆਪਾਂ ਕੁੱਟ ਲਈਆਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੋਣ। ਇਹ ਮੈਨੇ ਲੈਤਾ ਦੇਸੀ ਘਿਓ, ਤੁਸੀਂ ਜੋ ਪਾਉਣਾ ਚਾਹੋ ਤੁਸੀਂ ਪਾ ਸਕਦੇ ਹੋ। ਵੈਸੇ ਦੇਸੀ ਘਿਓ ਨਾਲ ਬਹੁਤ ਸੌਫਟ ਬਣਦੀਆਂ ਹੈਗੀਆਂ। ਆਪਾਂ ਚਾਰ ਪੰਜ ਚਮਚੇ ਪਾਵਾਂਗੇ, ਨਾਰਮਲ ਚਮਚਾ ਦੇਖੋ ਮੇਰੇ ਕੋਲੇ ਜਿਹੜਾ ਸਿੰਪਲ ਆਪਾਂ ਆਮ ਘਰੇ ਵਰਤਦੇ ਹਾਂ। ਤਿੰਨ ਚਾਰ, ਚਾਰ ਚਮਚੇ ਪਾਏ ਹੈ। ਆਪਾਂ ਪਹਿਲਾਂ ਦੇਖਦੇ ਹਾਂ, ਜੇ ਲੱਗਿਆ ਤਾਂ ਇੱਕ ਚਮਚਾ ਹੋਰ ਪਾਵਾਂਗੇ। ਪਹਿਲਾਂ ਆਪਾਂ ਦੇਖਦੇ ਹਾਂ ਇਹਨੂੰ ਮਿਕਸ ਕਰਕੇ ਕਿ ਹੱਥ ਵਿੱਚ ਆਪਣੇ ਆਟਾ ਇਕੱਠਾ ਹੁੰਦਾ, ਲੱਡੂ ਜਿਹਾ ਬਣਦਾ। ਜੇ ਲੱਗਿਆ ਤਾਂ ਪਾਵਾਂਗੇ, ਨਹੀਂ ਤਾਂ ਫਿਰ ਆਪਾਂ ਪਾਉਂਦੇ ਨਹੀਂ। ਲਓ ਜੀ, ਥੋੜ੍ਹਾ ਜਿਹਾ ਮੈਂ ਦੇਸੀ ਘਿਓ ਇਹਦੇ ਵਿੱਚ ਹੋਰ ਪਾਉਣ ਲੱਗੀ ਹਾਂ, ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਦੋ ਚਮਚੇ ਪਾਏ ਸਿਰਫ। ਮਿਕਸ ਕਰ ਲੈਣੇ ਚੰਗੀ ਤਰ੍ਹਾਂ। ਲਓ ਜੀ, ਆ ਦੇਖੋ, ਜਦੋਂ ਆਪਾਂ ਐ ਮੁੱਠੀ ਮਿਚਦੇ ਨਾ ਆਟੇ ਨੂੰ ਲੈ ਕੇ ਐਵੇਂ, ਆ ਦੇਖੋ ਤੁਸੀਂ ਲੱਡੂ ਬਣਦਾ। ਬਸ ਇੰਨਾ ਕੀ ਮੋਣ ਬਹੁਤ ਹੁੰਦਾ। ਜੇ ਆਪਾਂ ਜ਼ਿਆਦਾ ਮੋਣ ਪਾ ਦਿੰਦੇ ਹਾਂ ਨਾ, ਫਿਰ ਕੀ ਹੁੰਦਾ, ਜਦੋਂ ਵੀ ਆਪਾਂ ਇਹ ਫਰਾਈ ਕਰਦੇ ਹਾਂ ਇਹ ਵਿੱਚ ਵਿਖਰ ਜਾਂਦੀਆਂ ਨੇਗੀਆਂ, ਸਾਰੀਆਂ ਟੁੱਟ ਜਾਂਦੀਆਂ ਨੇਗੀਆਂ। ਲਓ ਜੀ, ਇਹਨੂੰ ਆਪਾਂ ਕਰ ਲਿਆ ਇਕੱਠਾ। ਤੇ ਹੁਣ ਆਪਾਂ ਇੱਕ ਕੱਪ ਲਵਾਂਗੇ ਜੀ ਠੰਡਾ ਦੁੱਧ। ਲਓ, ਆਪਾਂ ਸਾਰਾ ਕੁਝ ਕੌਲੀ ਨਾਲ ਹੀ ਨਾਪਾਂਗੇ। ਇੱਕ ਕੌਲੀ ਆਪਾਂ ਠੰਡਾ ਦੁੱਧ ਲੈਤਾ ਜੀ ਫਰਿੱਜ ਚੋਂ ਕੱਢ ਕੇ।
ਦੋ ਕੌਲੀਆਂ ਆਪਣੇ ਮੈਦੇ ਦੀਆਂ ਸੀ, ਅੱਧੀ ਕੌਲੀ ਸੂਜੀ ਦੇ ਵਿੱਚ ਆਪਾਂ ਇੱਕ ਕੌਲੀ ਪਾਵਾਂਗੇ ਚੀਨੀ ਦੀ। ਪੀਸੀ ਹੋਈ ਚੀਨੀ ਹੈ, ਜੇ ਤੁਹਾਡੇ ਕੋਲੇ ਪੀਸੀ ਹੋਈ ਨਹੀਂ ਹੈਗੀ ਤੁਸੀਂ ਦੂਜੇ ਲੋਟ ਵੀ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਾਂ ਨੂੰ ਖੋਰਨੀ ਪੈਣੀ ਹੈ ਉਹ ਫਿਰ ਚਮਚੇ ਦੀ ਮਦਦ ਨਾਲ। ਲਓ ਜੀ, ਇੱਕ ਕੌਲੀ ਆਪਾਂ ਪਾ ਦਾਂਗੇ। ਲਓ ਜੀ, ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਆਪਾਂ ਹੁਣ ਆਪਣਾ ਜਿਹੜਾ ਹੈਗਾ ਜੀ ਆਟਾ ਤਿਆਰ ਕਰ ਲੈਂਦੇ ਹਾਂ। ਇਹ ਥੋੜ੍ਹਾ ਜਿਹਾ ਆਪਾਂ ਸਖਤ ਹੀ ਰੱਖਾਂਗੇ। ਲਓ ਜੀ, ਜਿਹੜਾ ਆਪਾਂ ਦੁੱਧ ਲੈਤਾ ਸੀ ਨਾ, ਦੇਖੋ ਤੁਸੀਂ, ਸਾਰਾ ਉਹ ਦੁੱਧ ਨਾਲ ਹੀ ਆਪਣਾ ਆਟਾ ਹੈਗਾ ਜੀ ਜਿਹੜਾ ਗੁੰਨਿਆ ਗਿਆ, ਬਿਲਕੁਲ ਦੁੱਧ ਨਹੀਂ ਬਚਿਆ ਹੈਗਾ, ਪੂਰਾ ਪੂਰਾ ਆ ਗਿਆ। ਤੇ ਹੁਣ ਆਪਾਂ ਦਸ ਮਿੰਟ ਵਾਸਤੇ ਸੂਜੀ ਪਾਈ ਹੋਈ ਹੈ, ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ ਰੈਸਟ ਤੇ। ਦੇਖੋ ਤੁਸੀਂ, ਆਟਾ ਵੀ ਆਪਣਾ ਤਿਆਰ ਹੋ ਗਿਆ, ਸਖਤ ਕੀਤਾ ਆਪਾਂ, ਢਿੱਲਾ ਨਹੀਂ ਰੱਖਿਆ, ਥੋੜ੍ਹਾ ਜਿਹਾ ਸਖਤ ਹੀ ਹੋਣਾ ਚਾਹੀਦਾ ਇਹ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਢੱਕ ਕੇ ਰੱਖ ਦਾਂਗੇ। ਆਪਾਂ ਦਸ ਮਿੰਟ ਵਾਸਤੇ ਰੱਖਦੇ ਹਾਂ ਤੇ ਫਿਰ ਬਣਾਵਾਂਗੇ ਜੀ ਆਪਾਂ ਮੱਠੀਆਂ। ਲਓ ਜੀ, ਦਸ ਮਿੰਟ ਹੋ ਗਏ ਨੇਗੇ। ਆਟਾ ਦੇਖੋ ਤੁਸੀਂ ਆਪਣਾ ਸਖਤ ਹੀ ਹੈ, ਥੋੜ੍ਹਾ ਜਿਹਾ ਸਗੋਂ ਹੋਰ ਵੀ ਟਾਈਟ ਹੋ ਗਿਆ। ਲਓ ਜੀ, ਆਪਾਂ ਤਿੰਨ ਹਿੱਸਿਆਂ 'ਚ ਇਹਨੂੰ ਵੰਡ ਦਿੰਦੇ ਹਾਂ। ਲਓ ਜੀ, ਨਾ ਤਾਂ ਆਪਾਂ ਅੱਜ ਵੇਲੀਏ ਮੱਠੀਆਂ ਤੇ ਨਾ ਆਪਾਂ ਵਾਰ-ਵਾਰ ਵੇਲਣੀਆਂ ਪੈਂਦੀਆਂ, ਫਿਰ ਕੱਟਣੀਆਂ ਪੈਂਦੀਆਂ ਹੈਗੀਆਂ ਹੈ ਨਾ ਕਿਸੇ ਚੀਜ਼ ਦੇ ਨਾਲ। ਆਪਾਂ ਅੱਜ ਐਂ ਬਣਾਉਂਦੇ ਹਾਂ ਨਾ, ਐਂ ਟੇਢਾ ਤਿਰਛਾ ਇਹਨਾਂ ਨੂੰ ਕੱਟਾਂਗੇ ਐਵੇਂ, ਨਾ ਬਾਹਲਾ ਮੋਟਾ ਕੱਟਣਾ ਤੇ ਨਾ ਹੀ ਤੁਸੀਂ ਬਾਹਲਾ ਇਹਨੂੰ ਪਤਲਾ ਕੱਟਣਾ। ਦੇਖੋ ਤੁਸੀਂ, ਐਵੇਂ ਕੱਟਣਾ ਬਸ।
ਵੈਸੇ ਤੁਸੀਂ ਇਹਨੂੰ ਪੇੜਾ ਬਣਾ ਕੇ ਰੋਟੀ ਦੀ ਤਰ੍ਹਾਂ ਵੇਲ ਕੇ ਉਸ ਤਰ੍ਹਾਂ ਵੀ ਕਰ ਸਕਦੇ ਹੋ, ਪਰ ਆਪਾਂ ਉਹ ਪੰਗਾ ਹੀ ਨਹੀਂ ਕੀਤਾ ਜੀ, ਆਪਾਂ ਸਿੰਪਲ ਹੀ ਇਸ ਤਰ੍ਹਾਂ ਬਣਾ ਰਹੇ ਹਾਂ। ਆਪਾਂ ਇਹਨੂੰ ਰੱਖ ਲੈਂਦੇ ਹਾਂ। ਲਓ ਜੀ, ਆਪਾਂ ਇਹ ਸਾਰੇ ਬਣਾ ਕੇ ਤਿਆਰ ਕਰ ਲਏ ਨੇਗੇ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਘਿਓ ਆਪਣਾ ਗਰਮ ਹੋ ਗਿਆ ਜੀ, ਆਪਾਂ ਚੈੱਕ ਕਰ ਲੈਂਦੇ ਹਾਂ ਘਿਓ ਨੂੰ ਵੀ। ਲਓ ਜੀ, ਘਿਓ ਗਰਮ ਹੈ ਆਪਣਾ ਤੇ ਹੁਣ ਆਪਾਂ ਜਿੰਨੇ ਕੁ ਪੀਸ ਇਹਦੇ ਵਿੱਚ ਪੈਂਦੇ ਆ ਓਨੇ ਕੁ ਪਾਵਾਂਗੇ। ਲਓ ਲਓ ਜੀ, ਆਪਾਂ ਨਾ ਇਹਨੂੰ ਥੋੜ੍ਹਾ ਜਿਹਾ ਗੈਸ ਦੀ ਜਿਹੜੀ ਲੋ ਫਲੇਮ 'ਤੇ ਪਕਾਵਾਂਗੇ। ਆਪਾਂ ਇਹਨੂੰ ਥੋੜ੍ਹੀ ਜਿਹੀ ਨਾ ਗੈਸ ਘੱਟ ਰੱਖਾਂਗੇ ਤਾਂ ਜੋ ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ ਤੇ ਵਧੀਆ ਖਸਤਾ ਬਣਨ। ਲਓ ਜੀ, ਦੇਖੋ ਤੁਸੀਂ ਐਵੇਂ ਦਾ ਕਲਰ ਇਹਦਾ ਗੋਲਡਨ ਆਪਾਂ ਕਲਰ ਕਰਨਾ ਹੈਗਾ। ਬਾਹਲਾ ਇਹਨਾਂ ਨੂੰ ਬਾਹਲਾ ਨਹੀਂ ਪਕਾਉਣਾ ਤਾਂ ਜੋ ਫਿਰ ਇਹਨਾਂ ਦਾ ਕਲਰ ਜਿਹਾ ਬਾਹਲਾ ਕਾਲਾ ਕਾਲਾ ਹੋ ਜਾਂਦਾ। ਬਸ ਇਹੋ ਜਿਹਾ ਹੀ ਰੰਗ ਰੱਖਣਾ ਇਹਦਾ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਵਾਰੀ ਨਾਲ ਪਕਾ ਲਾਂਗੇ। ਲਓ ਜੀ, ਆਪਾਂ ਇਹ ਸਾਰੇ ਦੇਖੋ ਬਣਾ ਕੇ ਤਿਆਰ ਕਰ ਲਿੱਤੇ ਨੇਗੇ। ਹੁਣ ਤੁਸੀਂ ਦੇਖੋ, ਤੁਹਾਨੂੰ ਮੈਂ ਤੋੜ ਕੇ ਦਿਖਾਉਂਦੀ ਹਾਂ, ਇੰਨਾ ਖਸਤਾ ਬਣੇ ਨੇ ਨਾ ਇਹ। ਦੇਖੋ ਤੁਸੀਂ, ਟੇਸਟੀ ਇੰਨੇ ਨੇ ਤੇ ਇੰਨੇ ਕ੍ਰਿਸਪੀ ਬਣੇ ਨੇ ਬਹੁਤ ਹੀ ਜ਼ਿਆਦਾ। ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।